ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਵਲੇਟ ਦਿੰਦੇ ਆ। 5 ਮਿੰਟ ਇੱਥੇ ਹੀ ਖੜੋ, ਘੜੀਆਂ ਦੇਖ ਲਓ। ਇਸ ਕਰਕੇ 5 ਮਿੰਟਾਂ ਤੋਂ ਬਾਅਦ ਇਹ ਨਹੀਂ ਹਿਲਾਉਂਦੇ, ਸਾਰਾ ਪਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਡਿੱਕਣ ਦਾ।
ਵਰਦੀ ਦੀ ਵਰਦੀ ਤੋਂ ਉਹ ਆ ਜਾ, ਉਹ ਆ ਜਾ।
ਬਠਿੰਡਾ ਦੇ ਪਿੰਡ ਜੌਨ ਦੇ ਵਿੱਚ ਅੱਜ ਫਿਰ ਡ੍ਰੋਨ ਮੈਪਿੰਗ ਨੂੰ ਲੈ ਕੇ ਕਿਸਾਨਾਂ ਤੇ ਪੁਲਿਸ ਦੇ ਵਿਚਕਾਰ ਤਣਾਅ ਦਾ ਮਾਹੌਲ ਦੇਖਣ ਨੂੰ ਮਿਲਿਆ। ਅੱਜ ਫਿਰ ਪ੍ਰਸ਼ਾਸਨਿਕ ਅਧਿਕਾਰੀ ਪੁਲਿਸ ਸਮੇਤ ਬਠਿੰਡਾ ਦੇ ਪਿੰਡ ਜੌਨ ਦੇ ਵਿੱਚ ਡ੍ਰੋਨ ਮੈਪਿੰਗ ਕਰਨ ਪੁੱਜੇ ਸੀ, ਜਿੱਥੇ ਕਿਸਾਨਾਂ ਦੇ ਵੱਲੋਂ ਉਹਨਾਂ ਦਾ ਜ਼ੋਰਦਾਰ ਵਿਰੋਧ ਕੀਤਾ ਗਿਆ ਔਰ ਇਸ ਵਿਰੋਧ ਦੇ ਦਰਮਿਆਨ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਧੱਕਾ ਮੁੱਕੀ ਵੀ ਹੋਈ ਹੈ, ਜਿਸ ਤੋਂ ਬਾਅਦ ਜਿਹੜਾ ਮਾਹੌਲ ਆ ਕਾਫੀ ਜ਼ਿਆਦਾ ਤਣਾਅ ਵਾਲਾ ਬਣ ਗਿਆ ਸੀ। ਤਸਵੀਰਾਂ ਵੀ ਤੁਹਾਨੂੰ ਉੱਥੋਂ ਦੀਆਂ ਦਿਖਾਵਾਂਗੇ, ਜਿਸ ਤੋਂ ਬਾਅਦ ਪੁਲਿਸ ਅਤੇ ਪ੍ਰਸ਼ਾਸਨ ਨੂੰ ਡਰੋਨ ਮੈਪਿੰਗ ਕੀਤੇ ਬਿਨਾਂ ਹੀ ਬੇਰੰਗ ਵਾਪਸ ਪਰਤਣਾ ਪਿਆ। ਬੀਤੇ ਕੱਲ੍ਹ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ, ਜਿੱਥੇ ਕਿਸਾਨ ਆਗੂ ਦੀ ਏਡੀਸੀ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਤਿੱਖੀ ਬਹਿਸ ਵੀ ਹੋਈ ਸੀ। ਬਠਿੰਡਾ ਜ਼ਿਲ੍ਹੇ ਦੇ ਹਲਕਾ ਰਾਮਪੁਰਾ ਦੇ ਅਧੀਨ ਪੈਂਦੇ ਪਿੰਡ ਜੌਨ ਦੇ ਵਿੱਚ 770 ਏਕੜ ਜ਼ਮੀਨ ਦੀ ਮੁਰੱਬਾਬੰਦੀ, ਜਿਸ ਨੂੰ ਲੈ ਕੇ ਦੋ ਧਿਰਾਂ ਦੇ ਵਿਚਾਲੇ ਤਕਰਾਰ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ, ਜਿਸ ਦੇ ਸਬੰਧ ਦੇ ਵਿੱਚ ਮਾਨਯੋਗ ਅਦਾਲਤ ਦੇ ਵੱਲੋਂ ਅਸਲ ਮਾਲਕਾਨਾ ਹੱਕ ਦਿਵਾਉਣ ਦੇ ਲਈ ਨਕਸ਼ੇਬੰਦੀ ਦੇ ਆਦੇਸ਼ ਦਿੱਤੇ ਗਏ ਨੇ, ਪਰ ਦੂਜੇ ਪਾਸੇ ਕਿਸਾਨ ਆਗੂ ਇਸ ਜ਼ਮੀਨ ਨੂੰ ਲੈ ਕੇ ਕਿਸੇ ਵੀ ਕੀਮਤ ਤੇ ਦੂਜੇ ਧਿਰ ਦੇ ਨਾਲ ਮਿਲ ਕੇ ਜ਼ਮੀਨ ਦੀ ਨਕਸ਼ਾਬੰਦੀ ਨਹੀਂ ਕਰਵਾਉਣਾ ਚਾਹੁੰਦੇ। ਇਸ ਸੰਬੰਧੀ ਪ੍ਰਸ਼ਾਸਨ ਅਤੇ ਕਿਸਾਨ ਆਗੂਆਂ ਦੀਆਂ ਕਈ ਵਾਰ ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਇਸ ਦੌਰਾਨ ਪਹਿਲਾਂ ਬੀਤੀ 11 ਮਈ, ਫਿਰ ਉਸ ਤੋਂ ਬਾਅਦ 15 ਮਈ ਨੂੰ ਕਿਸਾਨ ਆਗੂਆਂ ਦੇ ਨਾਲ ਡਿਪਟੀ ਕਮਿਸ਼ਨਰ ਬਠਿੰਡਾ ਦੀ ਮੀਟਿੰਗ ਹੋਈ ਸੀ ਤੇ ਸੋਮਵਾਰ ਤੱਕ ਇਸ ਜ਼ਮੀਨ ਦੀ ਨਕਸ਼ਾਬੰਦੀ ਕਰਨ ਦੀ ਸਹਿਮਤੀ ਬਣੀ ਸੀ। ਪਰ ਬੀਤੇ ਕੱਲ੍ਹ ਏਡੀਸੀ ਪੂਨਮ ਸਿੰਘ ਦੇ ਨਾਲ ਕਿਸਾਨ ਆਗੂ ਝੰਡਾ ਸਿੰਘ ਜੇਠੂਕੇ ਦੀ ਤਿੱਖੀ ਬਹਿਸ ਹੋਈ ਸੀ, ਜਿਸ ਦੇ ਵਿੱਚ ਦੋਵੇਂ ਧਿਰਾਂ ਆਪਣੇ ਆਪਣੇ ਤਰਕ ਦਿੰਦੇ ਹੋਏ ਨਜ਼ਰ ਆਏ ਸੀ। ਪਰ ਕਿਸਾਨ ਆਗੂ ਕਹਿੰਦੇ ਨੇ ਕਿ ਅਸੀਂ ਇਸ ਸੰਬੰਧੀ ਮੀਟਿੰਗ ਕਰਨ ਦੇ ਲਈ ਰਾਜੀ ਹੋ ਗਏ ਸੀ, ਤਾਂ ਫਿਰ ਪ੍ਰਸ਼ਾਸਨ ਦੇ ਵੱਲੋਂ ਕਿਉਂ ਇਸ ਤਰੀਕੇ ਦੇ ਨਾਲ ਜ਼ਮੀਨ ਦੇ ਅੰਦਰ ਦਾਖਲ ਹੋ ਕੇ ਨਕਸ਼ਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਤਾਂ ਦੂਜੇ ਪਾਸੇ ਪ੍ਰਸ਼ਾਸਨ ਦੇ ਵੱਲੋਂ ਡਰੋਨ ਦੇ ਜ਼ਰੀਏ ਜ਼ਮੀਨ ਦੀ ਨਕਸ਼ਾਬੰਦੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਵੱਡੀ ਸੰਖਿਆ ਦੇ ਵਿੱਚ ਅੱਜ ਸਵੇਰੇ ਵੀ ਤੜਕਸਾਰ ਹੈ ਜਿਹੜੀ ਉੱਥੇ ਪੁਲਿਸ ਭੇਜੀ ਗਈ ਹੈ, ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਦੇਖੀਆਂ ਹੋਣੀਆਂ ਕਿ ਕਿਸ ਤਰ੍ਹਾਂ ਪੁਲਿਸ ਅਤੇ ਕਿਸਾਨਾਂ ਦੇ ਵਿਚਕਾਰ ਜਿਹੜਾ ਟਕਰਾਅ ਹੋਇਆ, ਜਿਹੜੀ ਸਥਿਤੀ ਬਹੁਤ ਜ਼ਿਆਦਾ ਤਣਾਅਪੂਰਨ ਹੋ ਗਈ ਸੀ। ਪੁਲਿਸ ਵੀ ਉੱਥੇ ਪਹੁੰਚੀ ਸੀ ਤੇ ਕਿਸਾਨ ਲਗਾਤਾਰ ਇਸ ਦਾ ਵਿਰੋਧ ਕਰ ਰਹੇ ਨੇ।